ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਬਾਈ ਤੁਹਾਨੂੰ ਜਾਣਕਾਰੀ ਦੇਵਾਂਗੇ, ਜਿਹਨੂੰ ਪੰਜਾਬੀ ਚ ਆਪਾਂ ਸੱਪ ਦੀ ਕੁੰਜ ਕਹਿ ਦਿੰਨੇ ਆ, ਹਿੰਦੀ ਚ ਇਹਨੂੰ ਕੈਂਚੁਲੀ ਕਿਹਾ ਜਾਂਦਾ, ਪਰ ਅਸਲ 'ਚ ਇਹ ਸੱਪ ਦੀ ਆ ਜਿਹੜੀ ਸਕਿਨ ਹੁੰਦੀ ਆ। ਇਹ ਕੋਬਰਾ ਨਾਗ, ਉਹਦੀ ਸਕਿਨ ਆ ਇਹ। ਇਹ ਇਹਨਾਂ ਦੇ ਉੱਤੇ ਲਗਭਗ ਇੱਕ ਸਾਲ 'ਚ ਦੋ ਤੋਂ ਤਿੰਨ ਵਾਰ ਇਹ ਇਹਨਾਂ ਦੀ ਲੱਥ ਜਾਂਦੀ ਆ। ਇਹ ਸਕਿਨ ਹੀ ਹੁੰਦੀ ਆ, ਕਿਉਂ ਥੱਲੇ ਘਸੜਦੇ ਰਹਿੰਦੇ ਆ ਤਾਂ ਇਹਨਾਂ ਦੇ ਉੱਤੇ ਗੰਦਾ ਬੈਕਟੀਰੀਆ, ਪਰਜੀਵੀ ਜਾਂ ਕੋਈ ਵੀ ਸੰਕਰਮਣ ਜਿਹੜਾ ਫੈਲਦਾ, ਉਸ ਤੋਂ ਬਾਅਦ ਆਪਦੀ ਸਫਾਈ ਕਰਨ ਵਾਸਤੇ ਜਿਹੜੇ ਜਾਨਵਰ ਆ ਇਹ ਉਤਾਰਦੇ। ਜੋ ਕੁਦਰਤ ਨੇ ਇਹਨਾਂ ਨੂੰ ਬਹੁਤ ਵੱਡੀ ਦੇਣ ਦਿੱਤੀ ਆ। ਇਹ ਲਗਭਗ ਆ ਦੇਖੋ ਪੰਜ ਫੁੱਟ ਦੇ ਕਰੀਬ ਨਾਗ ਦੀ ਹੈਗੀ ਆ। ਇਹ ਜਦੋਂ ਉਹਨੇ ਲਾਹੁਣੀ ਹੁੰਦੀ ਆ ਸੱਪ ਨੇ, ਆ ਪੂਰੀ ਜੁਰਾਬ ਦੀ ਤਰ੍ਹਾਂ ਦੇਖੋ ਉਲਟੀ ਹੋਈ ਆ। ਆਪਦੀ ਅੱਖਾਂ ਤੋਂ ਥੋੜਾ ਜਿਹਾ ਇਹ ਭੀੜੀ ਜਗ੍ਹਾ 'ਚ, ਟਾਈਟ ਜਗ੍ਹਾ 'ਚ, ਕਿਤੇ ਦਰਖਤ 'ਚ ਜਾਂ ਪੱਥਰਾਂ 'ਚ ਫਸਾ ਕੇ ਜਿਵੇਂ ਹੀ ਅੱਗੇ ਨੂੰ ਚੱਲਦਾ ਸੱਪ, ਇਹ ਸਾਰੀ ਜਿਵੇਂ ਆਪਾਂ ਜੁਰਾਬ ਲਾਹੁਣੇ ਉਵੇਂ ਉਲਟੀ ਲੱਥੀ ਹੋਈ ਹੈ। ਇਹ ਪੂਰੀ ਦੀ ਪੂਰੀ ਮਿਲੀ ਆਪਾਂ ਨੂੰ। ਬਹੁਤ ਜ਼ਿਆਦਾ ਅਫਵਾਹਾਂ ਵੀ ਫੈਲੀਆਂ ਹੋਈਆਂ, ਕਈ ਵਾਰੀ ਕੋਈ ਤਾਂਤਰਿਕ ਕਹਿੰਦੇ ਆ ਵੀ ਸਾਨੂੰ ਪੂਰੀ ਸੱਪ ਦੀ ਕੁੰਜ ਹੋਵੇ, ਅਸੀਂ ਟੂਣਾ ਕਰਾਂਗੇ ਜਾਂ ਕੁਝ ਵੀ ਕਰਾਂਗੇ। ਉਹ ਸਭ ਬਕਵਾਸ ਆ ਬਾਈ, ਨੌਨਸੈਂਸ ਗੱਲਾਂ, ਕੋਈ ਮਤਲਬ ਨਹੀਂਗਾ। ਕਦੇ ਵੀ ਇਹ ਜਿਹੇ ਲੁਟੇਰੇ ਗਰੋਹ ਤੋਂ, ਜਿੰਨਾ ਵੀ ਲੁਟੇਰਿਆਂ ਤੋਂ ਤੁਸੀਂ ਬਚਿਓ। ਇਹ ਸਿਰਫ ਇੱਕ ਸਕਿਨ ਆ ਸੱਪ ਦੀ।